ਨਸ਼ਾ ਤਸਕਰੀ 'ਚ ਸਰਕਾਰੀ ਮਸ਼ੀਨਰੀ ਕਰ ਰਹੀ ਸੀ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਦੀ ਮਦਦ। ਇਲਜ਼ਾਮ ਲਾਉਂਦਿਆਂ ਆਮ ਆਦਮੀ ਪਾਰਟੀ ਨੇ 2017 ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਨਸ਼ਿਆਂ ਦਾ ਮੁੱਦਾ ਘਰ ਘਰ ਲੈ ਜਾਣ ਦਾ ਕੀਤਾ ਐਲਾਨ। ਚੰਡੀਗੜ੍ਹ 'ਚ ਪਾਰਟੀ ਨੇ ਜਾਰੀ ਕੀਤੇ ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ 6000 ਕਰੋੜ ਦੀ ਡਰੱਗ ਤਸਕਰੀ ਦੇ ਮੁਲਜ਼ਮਾਂ ਮਨਿੰਦਰ ਸਿੰਘ ਬਿੱਟੂ ਔਲਖ ਤੇ ਜਗਜੀਤ ਸਿੰਘ ਚਾਹਲ ਨਾਲ ਕੀਤੀ ਪੁੱਛਗਿੱਛ ਦੇ ਕਾਗਜ਼ਾਤ।
इन्फोर्समेंट डायरेक्टरेट ने तमाम स्मगलर्स की पूछताछ करी और उसमें 3 स्मगलर्स खास करके जिन्होंने विक्रम मजीठिया के काले कारोबार का पूरा कच्चा चिट्ठा ईडी के सामने रखा, वो स्टेटमेंट्स अभी आप सभी लोगों को वितरित कर दिए जाएंगे। लेकिन आज से उनके जेल जाने की उल्टी गिनती शुरू हो गई है।
ਆਮ ਆਦਮੀ ਪਾਰਟੀ ਵੱਲੋਂ ਲਗਾਏ ਇਲਜ਼ਾਮਾਂ ਤੇ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਉਹਨਾਂ ਵੱਲੋਂ ਕੋਈ ਪ੍ਰਤੀਕਿਰਿਆ ਨਹੀਂ ਮਿਲ ਸਕੀ ਹੈ।
ਇਰਾਕ ਤੋਂ ਖਤਰਨਾਕ ਅੱਤਵਾਦੀ ਸੰਗਠਨ IS ਦੀ ਚੁੰਗਲ ਤੋਂ ਬਚ ਕੇ ਆਇਆ ਹਰਜੀਤ ਮਸੀਹ ਬਟਾਲਾ ਪੁਲਿਸ ਵੱਲੋਂ ਗ੍ਰਿਫਤਾਰ। ਇਰਾਕ 'ਚ ਲਾਪਤਾ 39 ਭਾਰਤੀਆਂ 'ਚੋਂ 9 ਦੇ ਪਰਿਵਾਰਾਂ ਨੇ ਦਰਜ ਕਰਵਾਇਆ ਸੀ ਮਸੀਹ ਖਿਲਾਫ ਧੋਖਾਧੜੀ ਤੇ ਇਮੀਗ੍ਰੇਸ਼ਨ ਐਕਟ ਤਹਿਤ ਕੇਸ। ਮਸੀਹ ਨੇ ਹੀ ਏਜੰਟ ਵਜੋਂ ਦੁਬਈ ਤੋਂ ਇਰਾਕ ਭੇਜੇ ਸੀ 9 ਪੰਜਾਬੀ, ਪਰਿਵਾਰਾਂ ਦਾ ਦਾਅਵਾ। IS ਵੱਲੋਂ 39 ਭਾਰਤੀਆਂ ਦਾ ਕਤਲ ਕੀਤੇ ਜਾਣ ਵਾਲੇ ਮਸੀਹ ਦੇ ਦਾਅਵੇ ਤੋਂ ਕੇਂਦਰੀ ਵਿਦੇਸ਼ ਮੰਤਰਾਲਾ ਕਰਦਾ ਰਿਹਾ ਇਨਕਾਰ।
ਇਹ ਰਾਜਵੀਰ ਤੇ ਜਿਹੜਾ ਮੁੰਡਾ ਜਿਹਦੇ ਤੇ ਸ਼ਿਕਾਇਤ ਕਰਾਈ, ਇਹ ਸਾਡੇ ਏਜੰਟ ਆ। ਇਹ ਆਏ ਨੂੰ 10 ਮਹੀਨੇ ਪਹਿਲਾਂ ਹੀ ਲੱਭਦੇ ਰਹੇ, ਨਹੀਂ ਮਿਲਿਆ, ਹੁਣ ਲੱਭਾ ਵਾ। ਤੇ ਇੱਦਾਂ ਅਖਬਾਰ ਤੇ ਦੂਜੇ ਤੀਜੇ ਦਿਨ ਕਢਵਾ ਦਿੰਦਾ ਕਿ ਬੱਚੇ ਮਾਰੇ ਗਏ ਆ।
राजवीर और हरजीत दोनों इसमें दोषी हैं। हरजीत को हमने अरेस्ट कर लिया है।
ਅੰਮ੍ਰਿਤਸਰ ਵਿੱਚ ਕਾਂਗਰਸੀ ਵਰਕਰਾਂ ਤੇ ਲੀਡਰਾਂ ਦੇ ਸੁਝਾਅ ਜਾਣਨ ਲਈ ਰੱਖੀ ਮੀਟਿੰਗ 'ਚ ਹੋਈ ਵਰਕਰਾਂ ਦੀ ਤੂ ਤੂ ਮੈਂ ਮੈਂ। ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਤੇ ਪਾਰਟੀ ਦੇ ਸਲਾਹਕਾਰ ਪ੍ਰਸ਼ਾਂਤ ਕਿਸ਼ੋਰ ਦੀ ਮੌਜੂਦਗੀ 'ਚ ਇੱਕ ਦੂਜੇ ਖਿਲਾਫ ਬੋਲੇ ਸਾਬਕਾ ਵਿਧਾਇਕ ਜੁਗਲ ਕਿਸ਼ੋਰ ਸ਼ਰਮਾ ਤੇ ਅੰਮ੍ਰਿਤਸਰ ਦੇ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਰਾਜੀਵ ਭਗਤ ਦੇ ਸਮਰਥਕ। ਜੁਗਲ ਕਿਸ਼ੋਰ ਸ਼ਰਮਾ ਦੀ ਸਟੇਜ ਤੇ ਮੌਜੂਦਗੀ ਅਤੇ ਰਾਜੀਵ ਭਗਤ ਨੂੰ ਸਟੇਜ ਤੇ ਨਾ ਬਿਠਾਏ ਜਾਣ ਕਾਰਨ ਸ਼ੁਰੂ ਹੋਇਆ ਸੀ ਵਿਵਾਦ। ਕੈਪਟਨ ਵੱਲੋਂ ਵਰਕਰਾਂ ਨੂੰ ਸ਼ਾਂਤ ਕਰਵਾਉਣ ਤੋਂ ਬਾਅਦ ਤੋਰੀ ਗਈ ਮੀਟਿੰਗ ਦੀ ਕਾਰਵਾਈ।
ਹੋਏਗੀ। ਬੰਦ ਕਰੋ, ਬਿਲਕੁਲ ਬੰਦ। ਜਿਹੜਾ ਆਵਾਜ਼ ਕਰਨਾ ਚਾਹੁੰਦੇ, ਬਾਹਰ ਜਾ ਕੇ ਕਰੇ।
T20 ਵਿਸ਼ਵ ਕੱਪ ਦੇ ਸੈਮੀਫਾਈਨਲ 'ਚੋਂ ਬਾਹਰ ਹੋਏ ਯੁਵਰਾਜ ਸਿੰਘ, ਪਿਛਲੇ ਮੈਚ ਦੌਰਾਨ ਲੱਗੀ ਸੱਟ ਬਣੀ ਵਜ੍ਹਾ। ਮਨੀਸ਼ ਪਾਂਡੇ ਨੇ ਟੀਮ ਇੰਡੀਆ 'ਚ ਲਈ ਯੁਵਰਾਜ ਦੀ ਥਾਂ। ਵੀਰਵਾਰ ਨੂੰ ਮੁੰਬਈ 'ਚ ਖੇਡਿਆ ਜਾਣਾ ਹੈ ਭਾਰਤ ਤੇ ਵੈਸਟ ਇੰਡੀਜ਼ ਵਿਚਕਾਰ ਸੈਮੀਫਾਈਨਲ ਮੈਚ। ਸੜਕ ਹਾਦਸਿਆਂ ਦੌਰਾਨ ਜ਼ਖਮੀਆਂ ਦੀ ਮਦਦ ਕਰਨ ਵਾਲਿਆਂ ਨੂੰ ਨਾ ਕੀਤਾ ਜਾਵੇ ਹਸਪਤਾਲ, ਪੁਲਿਸ ਜਾਂ ਅਦਾਲਤਾਂ ਵੱਲੋਂ ਪਰੇਸ਼ਾਨ। ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਨੂੰ ਦਿੱਤੀ ਮਨਜ਼ੂਰੀ। ਮਦਦਗਾਰ ਨੂੰ ਪਛਾਣ ਦੱਸਣ ਲਈ ਵੀ ਨਾ ਕੀਤਾ ਜਾਵੇ ਮਜਬੂਰ। ਜਾਂਚ ਵਿੱਚ ਸਹਿਯੋਗ ਦੇਣ ਲਈ ਤਿਆਰ ਮਦਦਗਾਰ ਦੇ ਵੀ ਇੱਕ ਹੀ ਵਾਰ 'ਚ ਦਰਜ ਕੀਤੇ ਜਾਣਗੇ ਬਿਆਨ।